ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਕੀ ਹੋਇਆ?
ਥੋੜਾ ਜਿਹਾ ਡਰਦੀ ਹੈ।
ਪਰਾਂ ਦੇ ਬੱਲੇ ਜਾ ਲੈ ਜਾ ਡਾਕਟਰ।
ਲਓ ਜੀ, ਥੋੜਾ ਡਰਦੀ ਜ਼ਰੂਰ ਹੈ ਝੋਟੀ ਤੇ ਅਡਰ ਕੁਆਲਿਟੀ ਤੁਹਾਨੂੰ ਦੂਰੋਂ ਨਜ਼ਰ ਆ ਰਹੀ ਹੋਣੀ ਬਾਈ। ਬਹੁਤ ਵਧੀਆ ਅਡਰ ਲੱਗਿਆ ਹੋਇਆ ਝੋਟੀ ਦੇ ਤੇ ਬਹੁਤ ਹੀ ਜ਼ਬਰਦਸਤ। ਆ ਜਾਓ, ਜੁੜ ਜਾਓ ਵੱਧ ਤੋਂ ਵੱਧ। Doughter of Gandhi bull, ਜਿਹਨੇ ਦੋ ਦੰਦ ਹਜੇ ਚੱਕਣੇ ਸ਼ੁਰੂ ਕੀਤੇ ਨੇ ਬਾਈ, ਥੋੜੇ ਜਿਹੇ ਦੰਦ ਚੱਕੇ ਹੋਏ ਨੇ। ਤੇ ਆਹ ਮਾਲ ਫੜ ਲੈ ਤੇਰੇ ਉਰਲਾ, ਆਹ ਮਾਲ ਫੜ ਲੈ ਇੱਕ।
ਨਾਮ ਗੋਮ ਦਾ ਨਾਮ ਲਿਆ।
ਹਾਂ ਹਾਂ, ਇਹ ਬਾਈ ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ ਇੱਕ ਤੇਰੇ ਵਾਲਾ ਚੱਕ ਲੈ, ਤੇਰੇ ਵਾਲਾ ਚੱਕ ਲੈ ਉਰਲਾ। ਸਦਾਣੀ ਪਿੰਡ ਤੋਂ ਝੋਟੀ ਆਪਾਂ ਲਾਈਵ ਕਰਨ ਲੱਗੇ ਹਾਂ ਜੀ। ਤੇ ਹਾਂ, ਜ਼ੂਮ ਕਰ ਲੈ, ਥੋੜਾ ਜਿਹਾ ਜ਼ੂਮ ਕਰ ਲੈ। ਹੂੰ, ਥੋੜਾ ਜਿਹਾ ਘੱਟ ਇਹ, ਬਸ ਬਸ, ਇਹਨੂੰ ਵੀ ਕਰੀ ਤੇ ਬਸ ਬਸ। ਲਓ ਜੀ, ਪਿੱਛੇ ਮੁੜ ਮੁੜ ਦੇਖ ਰਹੀ ਹੈ, ਡਰ ਵੀ ਰਹੀ ਹੈ ਥੋੜਾ ਜਿਹਾ। ਤੇ ਸਦਾਣੀ ਪਿੰਡ ਤੋਂ ਝੋਟੀ ਅੱਜ ਆਪਾਂ ਪਹਿਲੀ ਚਵਾਈ, ਜਾਣੀ ਕਿ ਪਹਿਲੀ ਵਾਰ ਖਾਲੀ ਕਰਾਂਗੇ ਜੀ। ਚਵਾਈ ਤਾਂ ਕੱਲ੍ਹ ਨੂੰ ਕਰਾਂਗੇ ਪਹਿਲੀ ਸਵੇਰੇ, ਤੇ ਅੱਜ ਖਾਲੀ ਕਰ ਰਹੇ ਹਾਂ ਆਪਾਂ ਝੋਟੀ। ਵਾਅਦੇ ਮੁਤਾਬਕ ਆਪਾਂ ਪਹੁੰਚ ਗਏ। ਛੋਟੀ ਜਿਹੀ ਝੋਟੀ ਹੈ, ਛੋਟੀ ਜਿਹੀ ਉਮਰ ਦੀ, ਤੇ ਮਾਂ ਦਾ ਦੁੱਧ ਬਾਈਆਂ ਦੇ ਦੱਸਣ ਮੁਤਾਬਕ ਦਸ ਕਿਲੋ ਦੱਸ ਰਹੇ ਨੇ ਬਾਈ। ਨਾਰਮਲ ਜੀ ਸੇਵਾ ਤੇ ਤੇ ਨਾਰਮਲੀ ਸੇਵਾ ਤੇ ਇਹ ਝੋਟੀ ਪਲ ਰਹੀ ਹੈ ਬਾਈ। ਤੇ ਨਾਥਾ ਸਿੰਘ ਗੁੱਜਰ, ਨਾਥਾ ਸਿੰਘ ਗੁੱਜਰ ਸਧਾਣੀ। ਕੋਈ ਭਰਾ ਚਵਾਈ ਦੇ ਵਿੱਚ ਆਉਣਾ ਚਾਹੁੰਦਾ ਬਾਈ, welcome ਹੈ, ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਜ਼ੀਰੋ ਅਠੱਤੀ ਜ਼ੀਰੋ ਚੌਦਾਂ ਪੰਜਾਹ, ਤੇ ਤੁਸੀਂ ਆ ਸਕਦੇ ਹੋ ਬਾਈ, ਜੁੜ ਸਕਦੇ ਹੋ ਚਵਾਈ ਦੇ ਵਿੱਚ। ਤੇ ਦੇਖਦੇ ਹਾਂ ਬਾਈ ਝੋਟੀ, ਅਡਰ ਥਣ ਬਹੁਤ ਸੋਹਣਾ ਲੱਗਿਆ ਹੋਇਆ। ਅਡਰ ਤਾਂ ਬਾਈ ਜੋ ਗਾਂਧੀ ਦੀਆਂ ਝੋਟੀਆਂ ਦੇ ਅਡਰ ਨੇ, ਉਹ ਬਹੁਤ ਕਮਾਲ ਦੇ ਅਡਰ ਨੇ, ਸਿਰੇ ਵਾਲੇ ਅਡਰ ਨੇ ਬਾਈ, ਜਿੰਨਾ ਕਹਦੇ ਉਨਾ ਜ਼ਿਆਦਾ ਚੰਗੇ ਅਡਰ ਨੇ। ਆ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਤੇ ਬਹੁਤ ਸੋਹਣੇ ਅਡਰ ਦੀ ਝੋਟੀ ਹੈ। ਹਾਂ, ਲਓ ਜੀ, ਬਾਲਟੀ ਖਾਲੀ ਦਿਖਾਤੀ। ਹਾਂ, ਤੇ ਇੱਕ ਝੋਟੀ ਦੇਖੋ, ਠੰਡੀ ਸੀਲ ਹੈ, ਬੱਚੇ ਦਾ ਮਾੜਾ ਜਿਹਾ ਮੂੰਹ ਲਵਾਇਆ ਤੇ ਕੋਈ ਦਿੱਕਤ ਨਹੀਂ ਹੈਗੀ ਕਿਸੇ ਪ੍ਰਕਾਰ ਦੀ। ਤੇ ਨਰੇਸ਼ ਭਰਾ ਨੂੰ ਅੱਜ ਕੰਮ ਹੋ ਗਿਆ, ਸਦਾਣੀ ਵਾਲੇ ਨਰੇਸ਼ ਭਰਾ ਨੂੰ ਕੰਮ ਹੋ ਗਿਆ ਤੇ ਉਸ ਨੂੰ ਬਾਹਰ ਜਾਣਾ ਪੈ ਗਿਆ ਕਿਸੇ ਕਾਰਨ, ਤੇ ਆਪਾਂ ਉਹਦੇ ਮੋਬਾਈਲ ਆਪਾਂ ਚਲਾ ਰਹੇ ਹਾਂ ਬਈ ਅੱਜ ਉਹਦੀ ਵੀਡੀਓ ਉਸ ਮੋਬਾਈਲ ਤੋਂ, ਫੇਸਬੁੱਕ ਚੈਨਲ ਤੋਂ, ਗਾਂਧੀ ਸਦਾਣੀ ਮੁਰਰਾ ਪੇਜ ਤੋਂ, ਉਹ ਤੋਂ ਵੀ ਲਾਈਵ ਆਪਾਂ, Sardar ji dairy farm YouTube channel ਤੇ ਫੇਸਬੁੱਕ ਤੇ ਆਪਾਂ ਬਈ ਦੋਨਾਂ ਤੋਂ ਆਪਾਂ ਲਾਈਵ ਆ ਮੇਰੇ ਮੇਰੇ ਚੈਨਲ ਤੋਂ। ਤੇ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਜਿਹੜੇ ਜਿਹੜੇ ਭਰਾ ਵੀਡੀਓ ਦੇਖਣਗੇ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਕਿ ਆਹ ਦੇਖੋ ਬਾਈ, ਧਾਰ ਨਾ ਦੂਰੋਂ ਨਜ਼ਰ ਆ ਰਹੀ ਹੈ, ਐਨ ਮੋਟੀ ਮੋਟੀ ਧਾਰ, ਪੂਰੀ ਕਮਾਲ ਦੀ ਧਾਰ ਹੈ ਬਾਈ ਝੋਟੀ ਦੀ। ਅਡਰ ਤਾਂ ਬਾ ਕਮਾਲ ਦੀ ਆਉਂਦਾ ਬਾਈ, ਜੋ ਝੋਟੀਆਂ ਦਾ ਅਡਰ ਆਉਂਦਾ, ਬਹੁਤ ਜ਼ਬਰਦਸਤ ਅਡਰ ਆਉਂਦਾ। ਤੇ ਅੱਜ ਖਾਲੀ ਕਰਨ ਤੋਂ ਬਾਅਦ ਆਪਾਂ ਤਿੰਨ ਚਵਾਈਆਂ ਹੋਰ ਦਿਖਾਵਾਂਗੇ ਤੁਹਾਨੂੰ ਤੇ ਟੋਟਲ ਦੁੱਧ ਕਾਊਂਟ ਕਰਾਂਗੇ ਵੀ ਕਿੰਨਾ ਦੁੱਧ ਕੱਢਦੀਆਂ ਨੇ। ਤੇ ਜੋ ਉਹਨਾਂ ਵੀ ਆਪਣਾ ਬਈ ਜਿੰਨਾ ਵੀ ਆਪਣਾ ਸੀਮਨ ਲੱਗਿਆ ਗਾਂਧੀ ਦਾ, ਉਹ ਨੋਰਮਲ ਮੱਝਾਂ ਤੇ ਲੱਗਿਆ ਹੋਇਆ ਹੈ, ਜੋ ਨੋਰਮਲ ਜੀਆਂ ਮੱਝਾਂ ਨੇ ਦਸ ਬਾਰਾਂ ਕਿੱਲੋ ਵਾਲੀਆਂ ਤੇ। ਤੇ ਉਹ ਹਿਸਾਬ ਹੀ ਮਤਲਬ ਚਵਾਈ ਆਊਗੀ ਸਾਰਿਆਂ ਦੇ ਸਾਹਮਣੇ, ਉਹੋ ਜਿਹੇ ਦੁੱਧ ਵਧਣਗੇ। ਪਰ ਹਰੇਕ ਮੱਝ ਦਾ ਜੋ ਝੋਟੀ ਗਾਂਧੀ ਦੀ ਪੈਦਾ ਹੋਈ ਹੈ, ਹਰੇਕ ਝੋਟੀ ਨੇ ਮਾਂ ਨਾਲੋਂ ਦੋ ਤਿੰਨ ਕਿੱਲੋ ਪਹਿਲੇ ਸੂਏ ਹੀ 'ਚ ਅੱਪ ਕੀਤਾ, ਪਹਿਲੇ ਸੂਏ ਦੋ ਤੋਂ ਤਿੰਨ ਕਿੱਲੋ ਅੱਪ ਕੀਤੀ ਕੀਤਾ ਹਜੇ ਤੱਕ। ਤੇ ਹਰੇਕ ਝੋਟੀ ਨੇ ਅੱਪ ਕੀਤਾ ਦੋ ਤਿੰਨ ਕਿੱਲੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਵੀਡੀਓ ਦੇਖਣ ਵਾਲੇ ਸਾਰੇ ਭਰਾ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਵੀਡੀਓ ਬਾਈ। ਤੇ ਹਰੇਕ ਝੋਟੀ ਦਾ ਦੁੱਧ ਅੱਪ ਹੁੰਦਾ ਬਾਈ ਮਾਂ ਨਾਲੋਂ। ਤੇ ਇੱਕ ਕੁਲਦਰੀਆਂ ਝੋਟੀ ਸੀਗੀ ਬਾਈ, ਉਹ ਚੌਥੇ ਸੂਏ ਸੂਪੀ ਤੇ ਮਾਂ ਦਾ ਸੀ ਪਹਿਲੇ ਸੂਏ ਨੌ ਕਿੱਲੋ, ਤੇ ਪਹਿਲੇ ਸੂਏ ਬਾਈਆਂ ਨੇ ਸੇਲ ਕਰਤੀ ਸੀ, ਕੱਟੀ ਰੱਖ ਲਈ ਸੀ, ਮੱਝ ਸੇਲ ਕਰਤੀ ਸੀ। ਉਸ ਹਿਸਾਬ ਨਾਲ ਬਾਈ ਜੋ ਝੋਟੀ ਦਾ ਦੁੱਧ ਉਹਦਾ ਬਾਈ ਅਠਾਰਾਂ ਕਿੱਲੋ ਤੇ ਚਲੀ ਗਈ ਉਹ ਚੌਥੇ ਸੂਏ ਤੇ। ਪਰ ਉਹ ਭਰਾ ਬਾਈ ਖੇਤੀਬਾੜੀ ਕਰਦੇ ਨੇ, ਸੌ ਸੌ ਕਿੱਲਾ ਖੇਤੀ ਦਾ ਕਰਦੇ ਨੇ, ਤੇ ਬਾਈ ਉਹ ਚਵਾਈ ਨਹੀਂ ਦਿਖਾ ਸਕਦੇ ਹੈਗੇ। ਪਹਿਲੀ ਚਵਾਈ ਆਪਾਂ ਨੇ ਦਿਖਾਈ ਸੀ ਉਹਦੀ ਤੇਰਾਂ ਕਿੱਲੋ ਦੀ। ਤੇ ਇਹ ਹੈ ਬਈ ਏ ਆਈ ਤੋਂ ਪੈਦਾ ਹੋਈ ਹੋਈ ਝੋਟੀ, ਪਹਿਲਾਂ ਉਹ ਡਾਇਰੈਕਟ ਕ੍ਰੋਸਿੰਗ ਦਾ ਸੀ, ਇਹ ਏ ਆਈ ਤੋਂ ਪੈਦਾ ਹੋਈ ਹੋਈ ਝੋਟੀ ਹੈ। ਬਹੁਤ ਠੰਡੇ ਸੁਭਾਅ ਦੀ ਨਰਮ ਝੋਟੀ ਬਈ, ਛੋਟੀ ਜਿਹੀ ਹਾਈਟ ਲੈਂਥ ਦੀ, ਮੀਡੀਅਮ ਸਾਈਜ਼। ਤੇ ਸਰੀਰ ਸਾਂਭਣ ਵਾਸਤੇ ਬਈ ਆਪਾਂ ਨੇ ਇੱਕ ਫੀਡ ਦੇਣੀ ਹੁੰਦੀ ਹੈ, ਉਹ ਬਈ ਹਾਈਟ ਲੈਂਥ ਦੇ ਹਿਸਾਬ ਨਾਲ ਹੀ ਆਪਾਂ ਫੀਡ ਦੇਵਾਂਗੇ, ਜਿੰਨੀ ਉਹਦੀ ਹਾਈਟ ਲੈਂਥ ਹੋਊਗੀ ਝੋਟੀ ਦੀ। ਆਹ ਦੇਖ ਸਕਦੇ ਹੋ ਤੁਸੀਂ, ਛੋਟੀ ਜਿਹੀ ਝੋਟੀ ਹੈ ਬਈ, ਡੇਢ ਦੋ ਕਿਲੋ ਫੀਡ ਨਾਲ ਆਰਾਮ ਨਾਲ ਸਰੀਰ ਆਪਣਾ ਐਡਜਸਟ ਕਰ ਲੂਗੀ ਇਹ। ਤੇ ਦੁੱਧ ਬਾਈ ਵੱਡੀਆਂ ਮੱਝਾਂ ਜਿੰਨੀ ਦੇ ਰਹੀ ਹੈ। ਤੇ ਜੋ ਆਪਣੇ Gandhi bull ਦੀ ਮਾਂ ਦਾ ਰਿਕਾਰਡ ਹੈ ਜੀ, ਛੱਬੀ ਕਿੱਲੋ ਦਾ ਰਿਕਾਰਡ ਹੈ। ਤੇ ਮੱਝ ਵੀ ਆਪਣੇ ਕੋਲੇ ਹੈ ਭਰਾ ਉਹ। ਲਾਈਵ 'ਚ ਜੁੜਨ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਜੀ, ਜਿਹੜੇ ਜਿਹੜੇ ਜੁੜ ਰਹੇ ਨੇ ਭਰਾ, ਬਹੁਤ ਦਿਲੋਂ। ਹਾਂਜੀ, ਗੁਰਪ੍ਰੀਤ ਸਿੰਘ ਚਹਿਲ, ਗੁਰਪ੍ਰੀਤ ਸਿੰਘ ਚਹਿਲ ਜੁੜਿਆ ਜੀ YouTube channel ਤੋਂ, ਤੇ ਧੰਨਵਾਦ ਗੁਰਪ੍ਰੀਤ ਸਿੰਘ ਜੀ, ਟਾਈਮ ਕੱਢਿਆ ਤੁਸੀਂ ਬਾਈ, ਬਹੁਤ ਬਹੁਤ ਧੰਨਵਾਦ। ਤੇ ਸਵੇਰੇ ਫਿਰ ਆਪਾਂ ਸਾਢੇ ਪੰਜ ਤੇ ਸ਼ਾਮ ਨੂੰ ਤੇ ਪਰਸੋਂ ਨੂੰ ਸਾਢੇ ਪੰਜ ਵਜੇ ਝੋਟੀ ਫਿਰ ਤੋਂ ਲਾਈਵ ਕਰਾਂਗੇ। ਤੇ ਧੰਨਵਾਦ ਬਾਈ ਜੁੜਨ ਲਈ ਤੁਹਾਡਾ। Doughter of Gandhi bull Sadhani ਤੋਂ ਨਾਥਾ ਸਿੰਘ ਗੁੱਜਰ ਦੀ ਝੋਟੀ ਹੈ ਬਾਈ। ਆਰਡਰ ਬਹੁਤ ਵਾ ਕਮਾਲ ਦਾ ਆਰਡਰ ਲੱਗਿਆ ਹੋਇਆ ਝੋਟੀ ਦਾ, ਬਹੁਤ ਜ਼ਬਰਦਸਤ ਆਰਡਰ ਲੱਗਿਆ ਹੋਇਆ ਹੈ। ਤੇ ਜੋ ਵੀ ਜਿੰਨਾ ਦੁੱਧ ਕਰੂਗੀ ਤੁਹਾਡੇ ਸਾਰਿਆਂ ਦੇ ਸਾਹਮਣੇ। ਤੇ ਮਾਂ ਦਾ ਦੁੱਧ ਬਾਈਆਂ ਦੇ ਦੱਸਣ ਮੁਤਾਬਕ ਦਸ ਕਿੱਲੋ, ਨੌ ਦਸ ਕਿੱਲੋ ਕਹਿੰਦੇ ਸੀ ਭਰਾ ਦੁੱਧ।
ਥੋੜ੍ਹਾ ਜਿਹਾ ਆਪਣਾ ਪ੍ਰਯਾਸ ਰਹਿੰਦਾ ਬਈ ਚੰਗੇ ਬੁੱਲ ਅੱਗੇ ਆ ਸਕਣ। ਹਾਂਜੀ ਗੁਰਪ੍ਰੀਤ ਸਿੰਘ, ਧੰਨਵਾਦ ਜੀ, ਬਹੁਤ ਧੰਨਵਾਦ ਗੁਰਪ੍ਰੀਤ ਸਿੰਘ ਜੀ। ਗੁਰਪ੍ਰੀਤ ਸਿੰਘ ਲਿਖਦੇ ਆ ਜੀ, ਬਹੁਤ ਵਧੀਆ ਡਾਕਟਰ ਸਾਹਿਬ, ਧੰਨਵਾਦ ਜੀ ਬਹੁਤ ਬਹੁਤ ਗੁਰਪ੍ਰੀਤ ਸਿੰਘ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਗੁਰਪ੍ਰੀਤ ਸਿੰਘ ਜੀ।
ਬਾਲਟੀ ਹੈ ਕੋਈ ਹੋਰ?
ਬਾ ਕੋਈ ਭਾਂਡਾ ਦੇ ਦਿਓ ਹੋਰ ਜੀ, ਬਾਲਟੀ ਲੈ ਕੇ ਆਓ ਘਰੋਂ ਜਾ ਕੇ।
ਮੈਂ ਲਿਆਊਂ ਬਾਲਟੀ।
ਇਹ ਖਾਣਾ ਨਹੀਂ
ਫੋਨ ਫੜ।
ਜ਼ਰੂਰ ਜ਼ਿਆਦਾ ਹੋਊ ਨਾ ਜਾਂ ਚਾਰ ਕਿਲੋ ਹੋ
ਖੜੇ ਖੜੇ ਉਹ ਗਈ ਤੇਰੀ ਮੰਮੀ ਗਈ, ਫੜ ਕੇ ਰੱਖ ਤੇਰੀ ਮੰਮੀ ਗਈ। ਇੱਕ ਮਿੰਟ ਬਾਈ, ਉਹ ਬਾਲਟੀ 'ਚ ਦੁੱਧ ਨਹੀਂ ਆਇਆ ਹੈਗਾ, ਉਸ ਹਿਸਾਬ ਨਾਲ ਬਾਈ ਬਾਲਟੀ ਹੋਰ ਮੰਗਵਾਈ ਹੈ ਘਰੋਂ, ਇਸ ਕਰਕੇ ਥੋੜ੍ਹਾ ਜਿਹਾ ਦੂਜਾ ਮੋਬਾਈਲ ਫੜਨ ਲੱਗੇ ਦਿੱਕਤ ਆ ਗਈ ਸੀ ਥੋੜ੍ਹੀ ਜਿਹੀ। ਅਤੇ ਬਾਕੀ ਜੈਡ ਬਲੈਕ ਝੋਟੀ ਜੀ ਦੇਖ ਸਕਦੇ ਹੋ ਤੁਸੀਂ, ਜੈਡ ਬਲੈਕ, ਪਿੱਠ ਪੁੜੀ ਦੀ ਬਹੁਤ ਸੋਹਣੀ ਠੰਡੀ ਝੋਟੀ। ਅਤੇ ਥੋੜ੍ਹਾ ਡਰਦੀ ਜ਼ਰੂਰ ਬਈ ਹੈਂ।
ਦੋ ਤਿੰਨ ਚੜਾ ਲਓ, ਦੋ ਤਿੰਨ ਚੜਾ ਲਓ।
ਹਾਂ ਦੇਖ ਲੈ, ਸਲੋ ਕਰਕੇ ਪਾ ਲੈ, ਹੌਲੀ ਧਾਰ ਮਾਰ ਕੇ ਪਾ ਲੈ। ਬਾਈ ਚਾਹੇ ਆਪਣੇ ਝੋਟੀ ਦੀਆਂ ਝੋਟੀਆਂ ਜਿੰਨਾ ਮਰਜ਼ੀ ਦੁੱਧ ਦੇਣ, ਜਿਹੜੀਆਂ ਆਪਣੀ ਨਜ਼ਰ ਦੇ ਵਿੱਚ ਨੇ ਆਪਾਂ ਉਹਨਾਂ ਦੀ ਚਵਾਈ ਜ਼ਰੂਰ ਕਰਾਇਆ ਕਰਾਂਗੇ। ਅਤੇ ਆ ਜਾਏਗਾ, ਚਲੋ ਵਧੀਆ ਗੱਲ ਹੈ ਜੀ, ਕਹਿੰਦਾ ਆ ਜਾਊਗਾ ਭਰਾ ਦੁੱਧ। ਥੋੜ੍ਹਾ ਤੁਸੀਂ ਦੇਖ ਰਹੇ ਹੋ ਬਾਈ ਪਿੱਛੇ ਮੁੜ ਮੁੜੇ ਦੇਖ ਰਹੀ ਹੈ ਝੋਟੀ, ਡਰਦੀ ਜ਼ਰੂਰ ਹੈ ਥੋੜ੍ਹਾ ਜਿਹਾ।
ਫਰੀ ਰਹੀ ਅੱਡੇ ਆ ਜਾਏਗਾ, ਤੂੰ ਫਰੀ ਰਹੀ
ਸਰ ਗਿਆ ਸਰ ਗਿਆ ਸਰ ਗਿਆ।
ਆਏ ਜਾਏਗਾ ਜੇ ਲੋੜ ਪੜੀ ਨਹੀਂ।
ਅਤੇ ਹਾਂ ਕੱਲ੍ਹ ਤੋਂ ਬਾਲਟੀ ਥੋੜ੍ਹੀ ਵੱਡੀ ਲੈ ਕੇ ਬੈਠਿਆ ਕਰੋ ਤੁਸੀਂ।
ਕੋਈ ਨਹੀਂ ਤਾਂ ਕੋਈ ਜਾਓ
ਹਾਂ ਦੇਖ ਸਕਦੇ ਬਈ ਪਿੱਠ ਪੁੜੀ ਦੀ ਪੂਰੀ ਸੋਹਣੀ ਝੋਟੀ ਹੈ, ਸਧਾਣੀ ਪਿੰਡ ਦੇ ਵਿੱਚ ਸਰਦਾਰ ਨਾਥਾ ਸਿੰਘ ਗੁੱਜਰ ਕੋਲੇ ਹੈ, ਨਾਥਾ ਸਿੰਘ ਗੁੱਜਰ ਕੋਲੇ। ਅਤੇ Sardar ji dairy farm YouTube channel 'ਤੇ ਸਾਰਿਆਂ ਦਾ ਸਵਾਗਤ ਹੈ ਬਾਈ। ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਕਿ ਚੰਗੇ ਬੁੱਲ ਥੋੜ੍ਹਾ ਮੂਹਰੇ ਆ ਸਕਣ।
ਕੰਡਾ ਬਣਾ ਲਿਓ।
ਹਾਂ ਹਾਂ ਕੋਈ ਨਾ ਕੋਈ ਨਾ, ਬਾਲਟੀ ਦੇ ਨਾਲ ਤੂੰ ਤਾਂ ਫੋਨ 'ਤੇ ਰਹੀਂ।
ਨਹੀਂ ਜਾ ਦੁੱਲੂ ਪਿੰਡ ਨਾ ਜਾਏਗਾ। ਬੁਲਾਈ ਤੇਰੇ ਮਾਂ ਦੁੱਲੂ ਦੇ
ਦੇ ਆਓ ਜੀ।
ਡੋਲੂ ਲਈ ਮੰਮੀ।
ਲਿਆ।
ਪੂਰੀ ਕਿਧਰ ਦੇ ਬੋਥੀ का ਬਾਲਟੀ ਫੜ ਲੈ।
ਕੋਈ ਨੀ, ਕੋਈ ਨੀ, ਤੂੰ ਉਹਨਾਂ ਤੇ
ਬਾਲਟੀ ਲਵੀ ਰੱਖੀ। ਹਾਂ ਬਸ ਬਾਲਟੀ ਇੱਥੇ ਹੀ ਰਹਿਣ ਦਿਓ ਜੀ, ਇੱਥੇ ਰਹਿਣ।
ਇਹ ਤਾਂ ਬੜਾ
ਹਾਂ ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਡੋਲੂ ਦਿਖਾਤਾ ਬਾਈ ਨੇ ਨਾਥ ਨੇ ਦੁਬਾਰਾ ਫਿਰ ਖਾਲੀ। ਤੇ ਲਓ ਜੀ, ਨਾ ਬਾਲਟੀ ਸਾਈਡ ਤੇ ਰੱਖਤੀ ਤੇ ਡੋਲੂ ਚ ਬਾਈ ਧਾਰ ਕੱਢ ਰਿਹਾ। ਝੋਟੀ ਬਹੁਤ ਠੰਡੀ ਹੈ ਬਾਈ, ਸੀਲ ਬਹੁਤ ਹੈ। ਥੋੜ੍ਹਾ ਡਰਦੀ ਜ਼ਰੂਰ ਹੈ, ਉੱਪਰ ਤੋਂ ਥੋੜ੍ਹਾ ਕਰਦੀ ਹੈ, ਆਪਾਂ ਪ੍ਰੈਕਟਿਸ ਕਰਨ ਕਰਕੇ ਆਪਣੇ ਤੋਂ ਥੋੜ੍ਹਾ ਡਰਦੇ ਵੀ ਨਹੀਂ ਪਸ਼ੂ। ਤੇ ਇੱਕ ਨੋਰਮਲ ਕਿਸਾਨ ਹੈ ਬਾਈ, ਜਮਾਂ ਨੋਰਮਲ ਕਿਸਾਨ। ਤੇ ਨੋਰਮਲ ਮੱਝਾਂ ਲੈ ਰਹੇ ਨੋਰਮਲ ਖੁਰਾਕ ਦੇ ਉੱਤੇ। ਨਾ ਕੋਈ ਪਾਊਡਰ ਹੈ ਬਾਈ, ਨਾ ਕੋਈ ਬਰੋਟੋਨ, ਨਾ ਕੋਈ ਹੋਰ ਡਾਟਾ ਵੀ ਨਹੀਂ ਹੈਗਾ ਇੱਕ ਬਰੋਟੋਨ ਦਾ। ਤੇ ਬਿਲਕੁਲ ਜੋ ਨੋਰਮਲ ਬੜੇਵਾਂ ਦੀ ਖਲ ਤੇ ਖੰਡਾ, ਬੜੇਵਾਂ ਦੀ ਖਲ ਤੇ ਖੰਡੇ ਤੇ ਚੱਲਦੀ ਹੈ ਬਾਈ।
ਹੂੰ।
ਤੇ ਜੋ ਵੀ ਬਾਈ ਪਾ ਰਹੇ ਨੇ ਬੜੇਵਾਂ ਦੀ ਖਲ ਤੇ ਖੰਡਾ। ਤੇ ਆਰਡਰ ਬਹੁਤ ਕਮਾਲ ਦਾ ਬਾਈ, ਬਹੁਤ ਕਮਾਲ ਦਾ ਆਰਡਰ ਹੈ। ਆਉਣ ਵਾਲੇ ਟਾਈਮ ਦੇ ਵਿੱਚ ਝੋਟੀਆਂ ਇਹ।
ਲੈ ਬਈ, ਦਿਖਾ ਦੇ ਖਾਲੀ।
ਹਾਂ, ਪਹਿਲਾਂ ਕੋਈ ਨਾ ਬਾਅਦ ਚ ਦਿਖਾਵਾਂਗੇ, ਖਾਲੀ ਤਾਂ ਤੂੰ ਬਾਲਟੀ ਲੈ ਕੇ ਚੱਲ।
ਆ ਗਿਆ ਕਰ
ਰਾਣਾ ਡੇਅਰੀ ਫਾਰਮ, ਹਾਂਜੀ, ਰਾਣਾ ਡੇਅਰੀ ਫਾਰਮ ਬਰੇਟਾ। ਨਿਰਭੈ ਬਾਈ, ਧੰਨਵਾਦ ਜੀ। ਨਿਰਭੈ ਸਿੰਘ, ਨਿਰਭੈ ਸਿੰਘ ਜੁੜੇ ਨੇ ਬਾਈ, ਧੰਨਵਾਦ। ਲੈ ਚੱਲ, ਬਾਲਟੀ ਤੇ ਫੋਕਸ ਰੱਖੀ ਕੈਮਰਾ ਬਸ। ਚੱਲ ਹਾਂ।
ਪੂਰਾ ਰੱਖ ਮੇਰੇ ਮੰਨ ਲਓ ਅੱਡਾ ਦਾ ਪ੍ਰਸਾਦ ਕਰ ਲੈ ਹਾਂ ਤੇ ਬੇਟੀਆਂ ਲਿਆ ਨੂੰ। ਓਕੇ। ਅੰਡਾ ਲਿਆਉਂਗਾ।
ਲਓ ਜੀ,
ਇਹ ਪੜਿਆ ਉਰੇ।
ਹਰਿਆਣਾ ਦੇ ਬਾਰਡਰ ਦੇ ਨਾਲ ਪਿੰਡ ਆ ਗਿਆ ਬਿਲਕੁਲ ਇਹ ਜੀ, ਸਿਧਾਣੀ ਪਿੰਡ। ਤੇ ਬਰਾ ਹਾਂ ਬਰਾਬਰ ਰੱਖ ਲੈ, ਬਰਾਬਰ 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 ਬਰਾਬਰ।
ਲੈ ਬਰਾਬਰ ਇਧਰ ਹੋਣਾ ਲੈ।
ਹਾਂ ਹਾਂ ਹਾਂ।
ਲਾਮੇ ਕਰਾਂਗੇ।
ਤੇ ਖੜ ਜਾ, ਪਹਿਲਾਂ ਦੁੱਧ ਪਾਈ, ਕੰਡਾ ਆਪਾਂ ਬੱਟੇ ਬਾਅਦ ਚ ਚੈੱਕ ਕਰਾਵਾਂਗੇ।
ਦੋਲੀ ਕਰਾਂਗੇ।
ਲਓ ਜੀ, ਹਾਂ ਹਾਂ, ਡੋਲੀ ਦਰ ਪਹਿਲਾਂ ਬੱਟੇ ਤੇ ਰੱਖ, ਬੱਟੇ ਰੱਖ ਦੇ, ਰੱਖ ਦੇ, ਰੱਖ ਦੇ ਬੱਟੇ, ਬਾਅਦ ਚ ਕਰਾਵਾਂਗੇ ਬੱਟੇ ਤਾਂ।
ਪਹਿਲਾਂ ਬੱਟੇ ਚੱਕਰ ਪਹਿਲਾਂ ਵੀ ਕਰਾਵਾਂਗੇ ਆਪਾਂ।
ਇਹ ਲਓ ਜੀ, ਇੱਕ ਕਿੱਲੋ, ਹਾਂ ਇੱਕ ਕਿੱਲੋ, ਦੋ ਕਿੱਲੋ ਵਾਲਾ ਬੱਟਾ ਜੀ, ਇੱਕ ਕਿੱਲੋ ਨੌ ਸੌ ਨੱਬੇ ਗ੍ਰਾਮ।
ਜੋ ਪੁਰਾਣਾ ਉਹ ਮੋਟਰਸਾਈਕਲ ਘਸ ਰਿਹਾ ਨਾ। ਹਾਂ, ਅਲਾਦੀ ਵਾਲਾ ਉਹ।
ਤੇ ਹਾਂ ਹਾਂ ਪੁਰਾਣੇ ਬੱਟੇ ਨੇ ਥੋੜ੍ਹੇ ਜਿਹੇ ਬਈ, ਆ ਦੇਖੋ, ਦੋ ਕਿੱਲੋ ਚਾਰ ਸੌ ਬਿਆਸੀ ਗ੍ਰਾਮ ਪੁਰਾਣੇ ਬੱਟੇ ਨੇ ਬਈ ਇਹ।
ਹਾਂ ਲੈ।
ਤੇ ਹਾਂ ਰੱਖ ਦੇ ਬਸ, ਚੱਕ ਦੇ। ਲਓ ਜੀ, ਦੇਖਦੇ ਹਾਂ ਕੀ ਕੁਛ ਕਰਦੀ ਹੈ। ਖਾਲੀ ਖਾਲੀ ਦਿਖਾ, ਖਾਲੀ ਬੁੱਧੀ ਕਰਦੇ। ਲਓ ਜੀ, ਬਿਲਕੁਲ ਖਾਲੀ ਹੈ ਢੋਲੀ। ਹਾਂ ਹੁਣ ਪਾ ਦੇ, ਰੱਖ ਦੇ, ਜ਼ੀਰੋ ਕਰ ਦੇ। ਲਓ ਹਾਂ ਉੱਪਰਲੇ, ਹਾਂ ਕਰ ਕਰ ਜ਼ੀਰੋ ਉੱਪਰ ਲਾ ਲਓ। ਹਾਂ ਇਹ ਤੋਂ ਖੜ੍ਹ ਜਾ ਇੱਕ ਮਿੰਟ, ਸਿੰਗਲ ਡਿਜਿਟ ਹੋ ਜਾਣ ਦੇ, ਇੱਕ ਜ਼ੀਰੋ ਲਿਖਿਆ ਆ ਜਾਊਗਾ। ਲਓ ਜੀ, ਦਸ ਸਕਿੰਟ ਕਰਦੇ ਹਾਂ ਵੇਟ, ਸਿੰਗਲ ਡਿਜਿਟ ਆ ਜਾਊ। ਹਾਂ ਇੱਧਰ ਟੱਪ ਜਾ, ਲੈ ਪਾ ਦੇ।
ਇਹ ਸਦਾਣੀ 'ਚ ਹੈ ਬਈ, ਰਾਣਾ ਡੇਅਰੀ ਫਾਰਮ ਜੀ, ਸਦਾਣੀ 'ਚ ਹੈ ਇਹ ਝੋਟੀ। ਇਹ ਸਦਾਣੀ ਤੋਂ ਆਪਣੇ Gandhi bull ਦੀ। ਤੇ ਮਾਂ ਦਾ ਦੁੱਧ ਹੈ ਜੀ ਦਸ ਕਿੱਲੋ, ਬਾਈਆਂ ਦੇ ਦੱਸਣ ਮੁਤਾਬਕ ਦਸ ਕਿੱਲੋ ਦੁੱਧ ਦੱਸ ਰਹੇ ਨੇ ਬਾਈ।
ਪਾ ਲੈ।
ਪਾਦੇ ਪਾਦੇ ਪੁੱਛ ਕੇ।
ਤਾਲਾ ਖਿੰਡਣ ਲੱਗ ਰਿਹਾ ਪਾਪਾ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਕੋਈ
ਪੰਜ ਚਾਰ ਨਾਲ ਕੁਛ ਨਹੀਂ ਹੁੰਦਾ।
ਚੱਲ ਬਸ ਤੱਕ ਮੈਂ ਕਰ ਲੈ ਲੈ।
ਲਓ ਜੀ, ਖਾਲੀ ਕਰਦੇ ਸਮੇਂ ਦੁੱਧ ਹੈ ਸੱਤ ਕਿੱਲੋ ਇੱਕ ਸੌ ਛੇ ਗ੍ਰਾਮ, ਸੱਤ ਕਿੱਲੋ ਇੱਕ ਸੌ ਛੇ, ਅੱਠ ਹੋ ਗਿਆ ਜੀ।
ਕੋਈ ਨੀ।
ਹਾਂ, ਸੱਤ ਕਿੱਲੋ ਇੱਕ ਸੌ ਅੱਠ ਗ੍ਰਾਮ।
ਇਹ ਪੂੰਝ ਕੇ ਪਾ ਦੇ ਪਾਪਾ ਬਾਲਟੀ।
ਹਾਂ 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 ਤੇ
ਨਾ ਨਾ ਬੱਟਾ ਦਰ ਕੇ ਰਖਾਵਾਂਗੇ ਆਪਾਂ। ਬੱਟਾ ਕਰਾਂਗੇ ਅੱਧੀ ਕਿਲੋ ਦਾ।
ਹਾਂ,
ਦੇਖ।
ਲਓ ਜੀ, ਸੱਤ ਕਿੱਲੋ ਛੇ ਸੌ ਦੋ ਗ੍ਰਾਮ ਹੋ ਗਿਆ ਜੀ।
ਹਾਂ, ਦੋ ਕਿਲੋ ਵਾਲਾ ਕਰਾਂ।
ਹਾਂ, ਚੱਕਦੇ ਆ।
ਅੱਛਾ, ਦੋ ਢਾਈ।
ਹਾਂ, ਆਹ ਦੇਖੋ ਜੀ, ਨੌ ਕਿੱਲੋ ਪੰਜ ਸੌ ਬਾਨਵੇਂ ਗ੍ਰਾਮ। ਚੱਕ ਦੇ ਇਕੱਲੇ ਬੱਟੇ। ਤੇ ਸੱਤ ਕਿੱਲੋ ਇੱਕ ਸੌ ਦਸ ਹੀ ਗ੍ਰਾਮ ਲਾਓ ਜੀ, ਇੱਕ ਸੌ ਦਸ ਹੀ ਹੋ ਗਿਆ।
ਹਾਂ,
ਲਓ, ਇੱਕ ਸੌ ਦਸ ਗ੍ਰਾਮ ਹੋ ਗਿਆ ਜੀ। ਸੱਤ ਕਿੱਲੋ ਇੱਕ ਸੌ ਦਸ ਗ੍ਰਾਮ ਖਾਲੀ ਕਰਦੇ ਸਮੇਂ ਦੁੱਧ ਹੈ ਜੀ। ਤੇ ਹੁਣ ਮਿਲਦੇ ਹਾਂ ਆਪਾਂ ਸਵੇਰੇ। ਆਹ ਵਾਲੀ ਝੋਟੀ ਹੈ ਜੀ, ਹੁਣ ਤੁਹਾਨੂੰ ਦਿਖਾ ਦਈਏ ਝੋਟੀ ਖਾਲੀ। ਆਹ ਝੋਟੀ ਹੈ ਜੀ, ਦੋ ਦੰਦ ਹਜੇ ਚੱਕੀ ਨੇ ਨੇ। ਆਹ ਦੇਖ ਸਕਦੇ ਹੋ, ਥੋੜਾ ਡਰਦੀ ਜ਼ਰੂਰ ਹੈ।
ਚਾਹੀਦੀ ਦਾ।
ਹਾਂ, ਥੋੜਾ ਸਾਈਡ ਬਦਲ ਦੇ, ਸਾਈਡ ਬਦਲ ਦੇ।
ਕੋਈ ਨੀ, ਕੋਈ
ਆ ਲਓ ਜੀ, ਲੇਵਾ ਬਿਲਕੁਲ ਝਾੜ ਗਈ। ਆਹ ਦੇਖ ਸਕਦੇ ਹੋ ਬਈ, ਲੇਵਾ ਐਨ ਪੂਰਾ ਝਾੜ ਰੱਖਿਆ। ਤੇ
ਜ਼ੂਮ ਕਰਕੇ ਦਿਖਾ ਦੇ ਬਸ।
ਜ਼ੂਮ ਕਰ ਦਿਆ।
ਬਾਕੀ ਆਪਾਂ ਸਵੇਰੇ ਦਿਖਾਵਾਂਗੇ ਤੁਹਾਨੂੰ ਝੋਟੀ। ਥੋੜਾ ਡਰਦੀ ਹੈ ਬਾਈ ਝੋਟੀ।
ਕੋਈ
ਤੇ ਧੰਨਵਾਦ ਜੀ ਬਾਕੀ ਸਾਰਿਆਂ ਦਾ ਜੁੜਨ ਲਈ, ਤੇ ਮਿਲਦੇ ਹਾਂ ਸਵੇਰੇ। ਤੇ ਬਹੁਤ ਬਹੁਤ ਧੰਨਵਾਦ, ਸਵੇਰੇ ਸਾਢੇ ਪੰਜ ਵਜੇ। ਤੇ ਧੰਨਵਾਦ ਜੀ, ਫਿਨਿਸ਼ ਕਰਦੇ।
ਧੰਨਵਾਦ ਤਾਂ ਹੈ ਹਮਾਰੀ ਕੱਟੀ ਦੂਰ ਜਾ ਰਹੇ।
ਕੈਂਸਲ ਕਰਨਾ ਯਾ।
ਉਹਨਾਂ ਨੂੰ।